ਜਿਹੜਾ ਤੁਸੀਂ ਆ ਡੀਸੀ ਨੂੰ ਮਿਲੇ ਹੋ ਮੈਮੋਰੰਡਮ ਦਿੱਤਾ ਵਾ ਜਿਹੜਾ ਕਿ ਰੰਜੀਤ ਅਨੂ ਦੀ ਵਿੱਚ ਕੂੜੇ ਡੰਪ ਦਾ ਮਾਮਲਾ ਕਾਫੀ ਗਰਮਾਇਆ ਉਸ ਦੇ ਨਾਲ ਨਾਲ ਉਤਰੀ ਹਲਕੇ ਦੇ ਵਿੱਚ ਕਈ ਥਾਵਾਂ ਤੇ ਜਿਹੜੇ ਡੰਪ ਬਣ ਚੁੱਕੇ ਕੂੜੇ ਨੂੰ ਉਸ ਕੀ ਮੈਮੋਰੰਡਮ ਸੀ ਦੇਖੋ ਅਸੀਂ ਅਰਮੇਸ਼ ਸ਼ਰਮਾ ਜੀ ਆ ਇਹ ਬੀ ਬਲਾਕ ਦੇ ਪ੍ਰਧਾਨ ਆ ਰੰਡਾਵਾ ਜੀ ਆਏ ਆ ਆਪਣਾ ਇਹ ਪੁੱਲ ਰੈਵਨਿਊ ਕੰਡੇ ਤੇ ਹੀ ਆ ਉਸ ਕੰਪ ਦੇ ਸੰਗ ਲੋ ਹਨਾ ਜਿਹੜੀ 88 ਫੁੱਟ ਬਣੀ ਸੜਕ ਹਰ ਸਿਮਰਨ ਵੀਰਾ ਜਸ ਸੇਵਾ ਸੁਸਾਇਟੀ ਵੀ ਸੇਵਾਦਾਰ ਬੜੇ ਹਰਿਆਣਾ ਜੀ ਆ ਇੱਕ ਸੰਸਥਾ ਚਲਾਉਂਦੇ ਆ ਨਾਲ ਇਹਨਾਂ ਦੀ ਪੰਚਾਇਤ ਵੀ ਬਿਲਕੁਲ ਉਸ ਧੂਏ ਦੀ ਮਾਰ ਚ ਆਉਂਦੀ ਆ ਔਰ ਆਪਣਾ ਬਾਟ ਸਾਹਿਬ ਆਏ ਆ ਇਹ ਉਸ ਪਾਰਕ ਦੇ ਵੀ ਪ੍ਰਧਾਨ ਰਹਾ ਮਨਤਨੰਦਪੁਰ ਤੇ ਈ ਬਲਾਕ ਦੇ ਵੀ ਜਿਹੜਾ ਵਾ ਇਹ ਔਦੇਦਾਰ ਨੇ ਉਸੇ ਸੰਸਥਾਵਾਂ ਦੇ ਅਸੀਂ ਕੋਈ ਪੋਲਿਟਿਕਲ ਲੋਕ ਲੈ ਕੇ ਨਹੀਂ ਆਏ ਅਸੀਂ ਮਤਲਬ ਅੱਜ ਦੇ ਸੋਸ਼ਲ ਘਾਤ ਇਸ ਗੁਰੂ ਦੀ ਨਗਰੀ ਜਿਤਨਾ ਗੁਰੂ ਸਾਹਿਬ ਦਾ ਸੰਦੇਸ਼ ਹੈ ਜਾਂ ਉਹਨਾਂ ਨੇ ਜਿੰਨਾ ਉੱਚਾ ਦਰਜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਹੈ ਨਾ ਇਹ ਤਿੰਨੇ ਚੀਜ਼ਾਂ ਨੂੰ ਜੇ ਪਵਨ ਉਹਨੂੰ ਗੁਰੂ ਦਾ ਦਰਜਾ ਦਿੱਤਾ ਪਾਣੀ ਨੂੰ ਪਿਤਾ ਦਾ ਤੇ ਧਰਤੀ ਨੂੰ ਮਾਤਾ ਦਾ ਦਰਜਾ ਹੈ ਨਾ ਗੁਰੂਆਂ ਨੇ ਵੀ ਕਿਹਾ ਇਹ ਤਿੰਨੇ ਚੀਜ਼ਾਂ ਦਾ ਇਸ ਵੇਲੇ ਇੰਨਾ ਕੁ ਮਾੜਾ ਆ ਲਿਆ ਉਹ ਵੀ ਇਸ ਸਭ ਤੋਂ ਪੁੱਤਰ ਨਗਰੀ ਗੁਰੂ ਰਾਮਦਾਸ ਦੀ ਪੁੱਤਰ ਨਗਰੀ ਜਿੱਥੇ ਦੁਨੀਆ ਭਰ ਦੇ ਲੋਕ ਆਉਂਦੇ ਆ ਪੂਰੀ ਦੁਨੀਆ ਚ ਹਰ ਪੂਰੀ ਦੁਨੀਆ ਚ ਕਿਸੇ ਵੀ ਬੰਦੇ ਜਿਹੜਾ ਹਿੰਦੁਸਤਾਨ ਦੀ ਧਰਤੀ ਦੇ ਪੈਰ ਰੱਖਦਾ ਭਾਵੇਂ ਉਹ ਐਨ ਆਰ ਆਈ ਇੱਥੋਂ ਗਿਆ ਭਾਵੇਂ ਕੋਈ ਬਾਹਰੋਂ ਆਉਂਦਾ ਉਹਦੀ ਇੱਛਾ ਹੁੰਦੀ ਆ ਵੀ ਮੈਂ ਇੱਥੇ ਅੰਮ੍ਰਿਤਸਰ ਦਰਬਾਰ ਸਾਹਿਬ ਜਾਵਾਂ ਉੱਥੇ ਨਤਮਸਤਕ ਹੋਵਾਂ ਤੇ ਉੱਥੇ ਇਹ ਹਾਲਾਤ ਆ ਵੀ ਜਿੰਨੀਆਂ ਰਣਜੀਤ ਐਵੇਨਿਊ ਦੇ ਨੂੰ ਕਹਿ ਸਕਦੇ ਆ ਵੀ ਐਸ ਸੇਵਾਦਾਰ ਨੇ ਇਹਨੂੰ ਅੰਮ੍ਰਿਤਸਰ ਦਾ ਫੇਸ ਬਣਾਇਆ ਵੀ ਦਰਬਾਰ ਸਾਹਿਬ ਜਾ ਕੇ ਦਰਗਾਣਾ ਮੰਦਿਰ ਜਾ ਕੇ ਰਾਮ ਤੀਰਥ ਜਾ ਕੇ ਭਗਵਾਨ ਵਾਲਮੀਕ ਜੀ ਦੇ ਮੰਦਿਰ ਜਾ ਕੇ ਵਾਗਾ ਬਾਰਡਰ ਘੁੰਮ ਕੇ ਅਖੀਰ ਰੈਣਾ ਹੋਟਲਸ ਦੇ ਵਿੱਚ ਕਾਣਾ ਰੈਸਟੋਰੈਂਟ ਦੇ ਵਿੱਚ ਸ਼ਾਪਿੰਗ ਕਰਨੀ ਰঞ্জੀਤ ਐ ਉਹਨੂੰ ਅਸੀਂ ਫੇਸ ਬਣਾਇਆ ਸੀ ਕਿ ਐਂਜ ਲੱਗੇ ਜਿਦ ਤਣਾ ਦੁਬਈ ਆਏ ਆ ਇੰਨਾ ਸਾਫ ਸੁਥਰਾ ਨਾਲ ਆਨੰਦ ਅੰਮ੍ਰਿਤ ਪਾਰਕ ਜਿੱਥੇ 뮤지컬 ਫਾਉਂਟੇਨ ਲੇਜ਼ਰ ਸ਼ੋ ਕੰਪਨੀ ਬਾਗ ਕੰਪਨੀ ਬਾਗ ਨੂੰ ਵੀ ਇਹਨਾਂ ਡੰਬ ਬਣਾਤਾ ਆਨੰਦ ਅੰਮ੍ਰਿਤ ਪਾਰਕ ਦਾ ਆਲਾ ਦਵਾਲਾ ਸਾਰਾ ਕੂੜੇ ਦਾ ਡੰਬ ਬਣਾਤਾ ਜਿੰਨਾ ਇਹ ਪੌਸ਼ ਏਰੀਆ ਜਿੰਨਾ ਸਭ ਤੋਂ ਸੋਹਣਾ ਏਰੀਆ ਅੰਮ੍ਰਿਤਸਰ ਦਾ ਉਹਨੂੰ ਇਸ ਸਰਕਾਰ ਨੇ ਗ੍ਰੈਂਡ ਲਾਤਾ ਇਹ ਸੰਸਥਾਵਾਂ ਭਾਵੇਂ ਉਹ ਕਾਰਪੋਰੇਸ਼ਨ ਆ ਭਾਵੇਂ ਇੰਪਰੂਵਮੈਂਟ ਟਰਸ ਆ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਆ ਇਨਾਂ ਦੇ ਵਿੱਚ ਬੈਠੇ ਪੋਲਿਟਿਕਲ ਲੋਕ ਭਾਵੇਂ ਚੇਅਰਮੈਨ ਹੋਵੇ ਭਾਵੇਂ ਮੇਅਰ ਹੋਵੇ ਇਹਨੇ ਅਕਸ਼ਮ ਆ ਇਹਨਾਂ ਦੇ ਵਸ ਦਾ ਕੰਮ ਨਹੀਂ ਇੱਥੇ ਜਿੰਨੇ ਵੀ ਥੱਲੇ ਉਹਨਾਂ ਦੇ ਜਿਹੜੇ ਮੈਨੇਜ ਕਰਨ ਵਾਲੇ ਆਫੀਸਰ ਆ ਉਹ ਵੀ ਪਤਾ ਨਹੀਂ ਹੱਥ ਏ ਹੱਤਰ ਕੇ ਬੈਠੇ ਆ ਜਾਂ ਉਹਨਾਂ ਕੋਲ ਕੋ ਸੋਰਸਸ ਨਹੀਂ ਰਹਿ ਜਾਂ ਸਰਕਾਰ ਦਾ ਜਿਹੜਾ ਵਾ ਇਹ ਪੈਸਾ ਬੂਸਾ ਜਿਹੜਾ ਇਹ ਲੈ ਲੂਗੇ ਇੱਥੋਂ ਜਾਂ ਕੋਈ ਜੋ ਵੀ ਆ ਮੈਨੂੰ ਨਹੀਂ ਪਤਾ ਅਸੀਂ ਵੀ ਚਲਾਉਂਦੇ ਰਹੇ ਆ ਇੱਥੇ ਕੋਈ ਦਿੱਕਤ ਨਹੀਂ ਕਦੀ ਆਉਣੀ ਸਰਕਾਰ ਦੇ ਸਾਬਕਾ ਮੰਤਰੀ ਕੁਲਦੀਪ ਸਿੰਘ ਤਾਲੀਵਾਲ ਕਹਿੰਦੇ ਕਿ ਜ਼ਿੰਮੇਵਾਰ ਅਨਿਊ ਜੋਸ਼ੀ ਉਹ ਦੱਸੇ 25 ਸਾਲ ਕੰਪਨੀ ਦਾ ਕਿਵੇਂ ਠੇਕਾ ਹੁੰਦਾ ਜਿਹੜਾ ਡਿਪਟੀ ਸੀਐਮ ਦੇ ਘਰ ਬੈਠ ਕੇ ਉਸ ਟਾਈਮ ਦੇ ਜਿਹੜੇ ਸੁਖਵੀਰ ਸਿੰਘ ਬਾਲ ਇਹ ਅੱਜ ਵੀ ਜਿਹੜਾ ਨਾ ਇਹ ਇੱਥੇ ਗੈਂਗਸਟਰ ਹੋਵੇ ਕੋਈ ਆਮ ਇਹ ਨਸ਼ੇ ਦਾ ਮੁੱਦਾ ਹੋਵੇ ਇਹ ਪਿਛਲੀਆਂ ਸਰਕਾਰਾਂ ਦੇ ਜਿਹੜਾ ਨਾ ਉਪਾਈ ਦਿੰਦੇ ਆ ਇਹ ਅਕਸ਼ਮਤਾ ਇਹਨੂੰ ਹੀ ਆਂਦੇ ਆ ਅਸੀਂ ਪਿਛਲੇ ਸਿਸਟਮ ਨੂੰ ਸੁਧਾਰਿਆ ਸੀ ਮੇਰੇ ਹੁੰਦਿਆਂ ਇਹੀ ਕਨਸਟੈਂਸੀ ਇਹੀ ਰਣਜੀਤ ਐਮਨੂ ਦੁਬਈ ਲੱਗਦਾ ਹੀ ਤੁਸੀਂ ਵੀ ਇੱਥੇ ਰਹਿੰਦੇ ਰਹੇ ਜੇ ਇੱਥੇ ਦਿਲ ਤੇ ਹੱਥ ਰੱਖ ਕੇ ਦੱਸੋ ਲੱਗਦਾ ਹੀ ਕਿ ਨਹੀਂ ਲੱਗਦਾ ਇਹ ਯੂਰਪ ਲੱਗਦਾ ਹੀ ਕਿ ਨਹੀਂ ਲੱਗਦਾ ਐਂਡ ਟੂ ਐਂਡ ਵਾਲ ਟੂ ਆਲ ਡਸਟ ਫਰੀ ਕਨਸਟੈਂਸੀ ਪੂਰਾ ਚਿੱਟਾ ਚਾਨਣ LED ਦੇ ਨਾਲ ਟੋਟਲ ਇੱਕ ਸਿੰਗਲ ਬਲਬ ਬੰਦਨੇ ਹੁੰਦਾ ਕੋਈ ਢੇਰੀ 10 ਵਜੇ ਤੋਂ ਬਾਅਦ ਕੂੜੇ ਦੀ ਨਜ਼ਰ ਨਹੀਂ ਸੌਂਦੀ ਕੰਪਨੀ ਜਿਹੜੀ ਆਈ ਡੋਰ ਟੂ ਡੋਰ ਗਾਰਬੇਜ ਕਲੈਕਸ਼ਨ ਕਰਦੀ ਸੀ ਸਦਾ ਡੰਪ ਤੇ ਜਾਂਦਾ ਸੀ ਕਦੀ ਕੋਈ ਟੀਲਾ ਦੂਰ ਤੱਕ ਵੇਖਿਆ ਕੋਈ ਪੇਪਰ ਨੈਪ ਕਿੰਨੀ ਲੱਭਦਾ ਫੇਰ ਅਸੀਂ ਮਕੈਨੀਕਲ ਸੀਪਿੰਗ ਲੈ ਕੇ ਆਏ ਮਸ਼ੀਨਾਂ ਜਿਹੜੀਆਂ ਵਾ ਮੋਟਰਾਂ ਜਿਹੜੀਆਂ ਉਹ ਸੜਕਾਂ ਸਾਫ਼ ਕਰਦੀਆਂ ਸੀ ਇਹ ਸੁੱਟਣੀ ਗੱਲ ਹੈ ਉਹਤੇ ਚੰਗਾ ਫਿਰ ਹਥਿਆਰ ਛੱਡ ਦਿਓ ਹਥਿਆਰ ਅਸੀਂ ਸੰਭਾਲ ਲਾਂਗੇ ਅਸੀਂ ਤੇ ਕਰਦਾਂਗੇ ਫੇਰ ਉਸ ਤਰ੍ਹਾਂ ਦਾ ਹੀ ਕਰਦਾਂਗੇ 2 ਮਹੀਨੇ ਚ ਅੰਮ੍ਰਿਤਸਰ ਫੇਰ ਲਿਸ਼ਕਦਾ ਆਊਗਾ ਇਸ ਕਰਕੇ ਕੰਟਰੈਕਟ ਦੱਸਿਆ ਜਾ ਰਿਹਾ ਹੈ ਕੰਟਰੈਕਟ ਕਿਹੜੇ ਕਿੜੀਆਂ ਸਰਕਾਰਾਂ ਕਰਦੀਆਂ ਜਦੋਂ ਕਿਸੇ ਨੂੰ ਕੋਈ ਪੈਸਾ ਹੀ ਨਹੀਂ ਦੇਣਾ ਕੰਪਨੀ ਨੂੰ ਤਨਖਾਹ ਹੀ ਨਹੀਂ ਦੇਣੀ ਤੇਲ ਪਾਉਣ ਨੂੰ ਗੱਡੀਆਂ 'ਚ ਪੈਸਾ ਨਹੀਂ ਹੋਣਾ ਪੈਸਾ ਇਹਨਾਂ ਨੇ ਬੋਰਡਾਂ ਤੇ ਲਾ ਦਿੱਤਾ ਐਡਵਰਟਾਈਜ਼ਮੈਂਟ ਤੇ ਲਾ ਦਿੱਤਾ ਤੇ ਕੰਪਨੀਆਂ ਕਿੱਥੋਂ ਚੱਲਣਗੀਆਂ ਤਾਨੂੰ ਰੋਟੀ ਨਾ ਮਿਲੂਗੀ ਤੁਸੀਂ ਕਿੰਨਾ ਕੰਮ ਕਰੋਗੇ ਤੁਹਾਨੂੰ ਆ ਤੁਹਾਡੇ ਚੈਨਲ ਤਨਖਾਹ ਨਹੀਂ ਦੇਣਗੇ ਕਿੰਨਾ ਚਿਰ ਕੰਮ ਕਰੋਗੇ ਪਿਛਲੀ ਕੰਪਨੀਆਂ ਦਾ ਕਸੂਰ ਵਾਰ ਹੈ ਜਿੰਨੂੰ ਕੀ ਬਾਦਲ ਸਰਕਾਰ ਮੈਂ ਮੇਰੀ ਗੱਲ ਸੁਣੋ ਇਹ ਗੱਲਾਂ ਸੁੱਟਣ ਵਾਲੀਆਂ ਹੁੰਦੀਆਂ ਇਹ ਬਹਿ ਕੇ ਇਹਨਾਂ ਨੂੰ ਆਓ ਬੈਕਟ ਲਿਆਓ ਡਿਬੇਟ ਕਰ ਲਓ ਮੇਰੇ ਨਾਲ ਮੈਂ ਕਰ ਲੈਣਾ ਕੋਈ ਸਰਕਾਰ ਜਿਹੜੀ ਹੈ ਜੇ ਨਹੀਂ ਕੰਮ ਕਰਦਾ 1 ਮਿੰਟ ਚ ਬਾਹਰ ਕਰਦੇ ਨਹੀਂ ਕਿਤੇ ਵਾਰ ਜਿਹੜੇ ਨਹੀਂ ਕੰਮ ਕਰਦੇ ਬਾਹਰ ਕੀਤੇ ਨਵੇਂ ਲਿਆਂਦੇ ਕੰਮ ਕਰਾਇਆ ਕੰਮ ਕਰਵਾਉਣਾ ਜਿਹੜਾ ਮਨਾਂ ਉਹ ਕੁਸ਼ਲਤਾ ਹੁੰਦੀ ਹੈ ਜਿਹੜੀ ਸਰਕਾਰ ਦੀ ਹੁੰਦੀ ਆ ਮੰਤਰੀ ਦੀ ਹੁੰਦੀ ਆ ਜਿਹੜੇ ਇੱਥੇ ਬੈਠੇ ਆ ਇਹਨਾਂ ਦੇ ਚੇਅਰਮੈਨ ਵੇਰ ਆ ਉਹਨਾਂ ਦੀ ਮੈਨੇਜਮੈਂਟ ਹੁੰਦੀ ਆ ਉਹਨਾਂ ਦੀ ਵਿਲ ਪਾਵਰ ਹੁੰਦੀ ਆ ਪੋਲਿਟੀਕਲ ਵਿਲ ਹੁੰਦੀ ਆ ਜਦੋਂ ਨਾ ਕੰਮ ਹੁੰਦੇ ਆ ਹੋਇਆ ਕਿ ਨਹੀਂ ਹੋਇਆ ਜਾਂਦੇ ਕਹੋ ਮੇਰੇ ਹੁੰਦੇ ਨਹੀਂ ਹੋਇਆ ਤੁਸੀਂ ਕਹਿ ਦਿਓ ਨਹੀਂ ਹੋਇਆ ਹੋਇਆ ਨਾ ਕਿੱਥੋਂ ਹੋਇਆ ਰਸਤੇ ਜਮੀਨ ਦੇ ਉੱਤੇ ਜਿਹੜਾ ਵਾ ਕੂੜੇ ਦਾ ਡੰਪ ਲੱਗਿਆ ਸਿਆਸਤ ਬੜੀ ਹੋਈ ਹੈ ਤੁਸੀਂ ਧਰਨਾ ਵੀ ਦੇ ਸਿਆਸਤ ਹੋਣੀ ਆ ਕੀ ਮਰੀ ਹੋਈ ਸਿਆਸਤ ਨੂੰ ਚਮਕਾਉਣ ਦੇ ਲਈ ਇਹੋ ਜਿਹੀ ਸਿਆਸਤ ਕਿਹੜੀ ਮਰੀ ਸਿਆਸਤ ਮੇਰੇ ਵਾਸਤੇ ਤਾਂ ਕੋਈ ਜਿਹੀ ਰਿੰਟੂ ਹੁਣਾਨੇ ਗਿਆ ਹੀ ਉਹ ਕਹਿਣ ਨੂੰ ਕੀ ਹੈ ਉਹਨਾਂ ਦੀ ਕਿਹੜੀ ਜਿੰਦੀ ਹੈ ਉਹਦੇ ਕੁਰਸੀ ਤੇ ਬੈਠੀ ਹੈ ਮਰੀ ਸਿਆਸਤ ਉਹਨਾਂ ਦੀ ਸਿਆਸਤ ਜਿੰਦੇ ਦੀ ਕੁਰਸੀ ਵਾਲੇ ਦੀ ਜਿਹੜਾ ਕੁਰਸੀ ਤੇ ਬੈਠਾ ਵਾ ਸਿਆਸਤ ਉਹਦੀ ਮਰੀ ਹੈ ਸਾਡੀ ਕਹਿੰਦੇ ਇਹਨਾਂ ਦੇ ਸਿਸਟਮ ਤੇ ਇਹਨਾਂ ਦੇ ਕੋਲ ਆ ਸਰਕਾਰ ਇਹਨਾਂ ਦੀ ਆ ਸਿਆਸਤ ਇਹਨਾਂ ਦੀ ਮਰੀ ਆ ਅਸੀਂ ਤਾਂ ਬਾਹਰ ਆ ਅਸੀਂ ਤਾਂ ਫਿਰ ਵੀ ਤੀਂਦੇ ਆ ਅੱਜ ਕਿਤੇ ਗੱਲ ਕਰ ਲਓ ਤੁਸੀਂ ਗੱਲ ਕਰ ਲਿਓ ਤੁਸੀਂ ਐਂਓ ਕਰੋ ਇੰਡੀਪੈਂਡੈਂਟਲੀ ਜਾ ਕੇ ਹਰ ਇੱਕ ਦੇ ਅੱਗੇ ਕਰੋ ਕੰਮ ਕਿਹਦੇ ਟਾਈਮ ਤੇ ਹੋਇਆ ਕਿਹਦਾ ਨਾਮ ਲੈਂਦੇ ਆ ਇਹ ਵੀ ਦੱਸ ਦਿਓ ਨਾ ਇਹ ਦਾ ਨਾਂ ਲੈਂਦੇ ਆ ਜੋਸ਼ੀ ਦਾ ਨਾਂ ਲੈਂਦੇ ਆ ਨਾ ਮੈਂ ਤਾਂ 10 ਸਾਲ ਤੋਂ ਬਾਹਰ ਆ ਨਾ ਮੌਜੂਦਾ ਨੂੰ ਐਮਐਲਏ ਨੂੰ ਕੋਈ ਪੁੱਛੇ ਨਾ ਉਹਦਾ ਨਾਂ ਲਵੇ ਨਾ ਪਹਿਲੇ ਦਾ ਨਾਂ ਲਵੇ 10 ਸਾਲ ਬਾਅਦ ਵੀ ਇੱਕ ਬੰਦੇ ਦੇ ਕੋਲ ਨਾਂ ਲੈਂਦਾ ਇਹਦਾ ਮਤਲਬ ਕੀ ਆ ਲੈਂਦਾ ਨਾ ਇਸ ਕਰਕੇ ਇਹ ਹੁਣ ਵਿਚਾਰਿਆਂ ਕੋਈ ਲਾਹ ਨਹੀਂ ਹੈ ਅਸਲ ਤੇ ਕਰਤੂਤ ਕਰਕੇ ਵਿਖਾਉਣ ਸਿਆਸਤ ਸਾਡੀ ਆਪੇ ਮਰ ਜੇ ਸਾਡੀ ਸਿਆਸਤ ਜਿੰਦੀ ਕਰਨੀ ਹੈ ਇਹਨਾਂ ਨੇ ਜੇ ਜਿੰਦੀ ਕਰਨੀ ਤਾਂ ਅਸੀਂ ਤੇ ਅਸੀਂ ਤੇ ਸੜਕਾਂ ਤੇ ਹੀ ਆਂ ਅਜੇ ਤਾਂ ਮਜਬੂਰਾਂ ਉੱਠੇ ਆ ਇਲੈਕਸ਼ਨ ਤੇ ਸਾਲ ਨੂੰ ਅਸੀਂ ਵੀ ਆਪਣਾ ਆਨੰਦ ਲਈਏ ਵਿਆਹ ਸ਼ਾਦੀਆਂ ਵਾਂਜੇ ਤੁਮ ਘੁੰਮਿਏ ਫਰੀਏ ਸਾਨੂੰ ਧਰਨੇ ਤੇ ਬਹਿਣ ਦੀ ਕਿ ਲੋੜ ਐ ਅਸੀਂ ਪੰਜ ਅਸੀਂ ਪੰਜ ਤਰੀਕ ਨੂੰ ਉਹਨਾਂ ਨੂੰ ਕਿਹਾ ਵੀ ਜੇ ਨਹੀਂ ਇਹਨਾਂ ਨੇ ਕੀਤਾ ਤੇ ਪਰਮਾਰ ਲਾਲ ਜਿੰਦਰਾ ਹੀ ਮਾਰਦਾਂਗੇ ਜਿੰਦਰਾ ਅਸੀਂ ਟਰਾਲੀਆਂ ਟੁੱਲੀਆਂ ਸੇਵਾ ਲਾ ਲਾਂਗੇ ਅਸੀਂ ਲੋਕਾਂ ਨੂੰ ਆਵਾਜ਼ ਕਰ ਲਾਂਗੇ ਉਹਦੇ ਵਾਂਗੂ ਲੱਗੂਗਾ ਜਿਤਨਾ ਲੱਗਾ ਸੀ ਨਾ ਉੱਥੇ ਪੱਕਾ ਮੋਰਚਾ ਕਿਸਾਨਾਂ ਦਾ ਦਿੱਲੀ ਬਾਰਡਰ ਤੇ ਉਤਰਾਂ ਦਾ ਮੋਰਚਾ ਲੱਗੂਗਾ ਨਹੀਂ ਕਰਨਗੇ ਨਾ ਕਰਨ ਡੀਸੀ ਸਾਹਿਬ ਵਧੀਆ ਬੰਦੇ ਆ ਬੜਾ ਪੋਲਾਈਟਲੀ ਉਹਨਾਂ ਸੁਣਿਆ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਆ ਕਿ ਤੁਸੀਂ ਯੰਗ ਆਫੀਸਰ ਜੇ ਇਹ ਗੁਰੂ ਦੀ ਨਗਰੀ ਆ ਇੱਥੇ ਕੁਰਸੀਆਂ ਵੇਖੋ ਕੁਰਸੀਆਂ ਪਾਵਰਾਂ ਇਸ ਸਮਾਵਾ ਇਹ ਸਭ ਆਉਂਦੀਆਂ ਜਾਂਦੀਆਂ ਯਾਦਾਂ ਉਹ ਆ ਜਿਹੜਾ ਕੁਰਸੀ ਤੇ ਬਹਿ ਕੇ ਕੁੱਛ ਕਰ ਗਿਆ ਉਹ ਯਾਦਾਂ ਇਹ ਸੇਵਾਦਾਰ ਨੇ ਬਣਾਈਆਂ ਅੱਗੇ ਵੀ ਬਣਾਊਗਾ ਇਹ ਵਿਸ਼ਵਾਸ ਤੇ ਪਾਵਰ ਵੀ ਇੰਨੀ ਹਿੰਮਤ ਵੀ ਆ ਵਿਸ਼ਵਾਸ ਹੈ ਗੁਰੂ ਮਹਾਰਾਜ ਤੇ ਉਹਨੇ ਫੇਰ ਮੌਕਾ ਦੇਣਾ ਤੇ ਇਹਨਾਂ ਦੀ ਅਕਸ਼ਮਤਾ ਕਰਕੇ ਮੌਕਾ ਮਿਲਣਾ ਕਿ ਇਹ ਚੰਗਾ ਕੰਮ ਕਰਨ ਵੱਲਾ ਕਾਉਂਨ ਵੱਲਾ ਝਾੜੀ ਜਾ ਰਿਹਾ ਜਿਹੜੀ ਸਿਟਿੰਗ ਗਵਰਨਮੈਂਟ ਆ ਢਲੇਵਾਲ ਸਾਹਿਬ ਦਾ ਵੱਖਰਾ ਬਿਆਨ ਉਹ ਵੀ ਤੁਹਾਡੇ ਤੇ ਜਿਹੜਾ ਵਾ ਉਹ ਕਰ ਰਹੇ ਆ 10 ਸਾਲ ਪਹਿਲੇ ਬੰਦੇ ਤੇ ਕੂੜੇ ਦੇ ਰੋਜ ਦਾ ਮੈਟਰ ਆ ਯਾਰ ਪਰ ਮਸਲਾ 25 ਕੰਪਨੀ 25 ਸਾਲ ਪਹਿਲਾਂ ਹੈ ਨਾ ਬਾਦਲ ਸਰਕਾਰ ਵੱਲੋਂ ਜਦੋਂ ਜਦੋਂ ਤੁਸੀਂ ਲੋਕਲ ਬਾਡੀ ਮੰਤਰੀ ਜੀ ਕਹੇ ਸਵਾਲ ਇਹ ਹੈ ਕਿ ਉਹ ਕੰਪਨੀ ਕੀ ਹੈ ਉਹ ਕੰਪਨੀ ਨੇ ਕੀ ਮਤਲਬ ਉਹ ਕੋਈ ਬੰਕਰ ਬਣਾ ਲਿਆ ਜਿਹਦੇ ਚ ਵੜ ਕੇ ਬਹਿ ਗਈ ਸੀ ਕੰਪਨੀ ਐ ਇੱਕ ਮਿੰਟ ਚ ਬਾਹਰ ਹੋ ਜਾਂਦੀ ਆ ਨਵੀ ਆ ਜਾਂਦੀ ਆ ਆ ਗਈ ਨਵੀ ਹੈ ਨਵੀ ਆ ਜਾਂਦੀ ਆ ਨਾ ਦਾ 25 ਸਾਲ ਦੀ ਗੱਲ ਕਰਦੇ ਜਾਂ 10 ਸਾਲਾਂ ਦੀ ਗੱਲ ਕਰਦੇ ਅਸੀਂ ਵੀ ਸਿਸਟਮ ਨੂੰ ਬਦਲਿਆ ਨਾ ਹਮਦਕਰਨ ਬਦਲ ਲਿਆ ਨਾ ਸਿਸਟਮ ਨੂੰ ਉਹਨੂੰ ਪੈਸੇ ਨਹੀਂ ਦੇਣਗੇ ਕਿਹੇ ਕੰਪਨੀ ਨੂੰ ਤੁਹਾਨੂੰ ਤਨਖਾਹ ਤੂੰ ਹੀ ਕਿਉਂ ਕੰਮ ਕਰੋਗੇ ਕਹਿੰਦੇ ਜੀ ਬਹੁਤ ਜਲਦੀ ਨਵੀਂ ਕੰਪਨੀ ਨਾਲ ਕੰਟਰੈਕਟ ਕੀਤਾ ਜਾ ਰਿਹਾ ਜੀ ਬਹੁਤ ਜਲਦੀ ਹੈ 4 ਸਾਲ ਲੰਘ ਗਏ ਯਾਰ ਕਿੱਡੀ ਜਲਦੀ ਹੈ ਅੱਗੇ ਚੇਅਰਮੈਨਾਂ ਦਾ ਹੀ 3 ਮਹੀਨੇ ਤੋਂ ਮੈਂ ਚਿੰਤਤ ਸੀ ਉਹਨਾਂ ਨੇ ਤੇ ਵੀ ਗੱਲ ਕਹੀ ਅੱਗੇ ਚੇਅਰਮੈਨਾਂ ਕਹਿੰਦੇ ਉਹ ਕੰਪਨੀ ਕੋ ਪੱਲਾ ਛਡਾਇਆ ਜੀ ਕਿਹਦੇ ਤੋਂ ਮੁਸ਼ਕਲ ਕਾਦੀ ਇੱਕ ਮਿੰਟ 'ਚ ਯਾਰ ਚਲ ਜਾਂਦੇ ਆ ਛੱਡ ਕੇ ਅੱਗੇ ਤੇ ਹੱਥ ਖੜੇ ਕਰਕੇ ਕਹਿ ਲਓ ਤੁਹਾਡੇ ਕੋ ਨਹੀਂ ਪੈਗਾ ਸਾਨੂੰ ਜਾਣ ਛੱਡੋ ਦੂਜੀ ਵੀ ਆ ਨਹੀਂ ਰਹੀ ਕੋਈ ਦੂਜੀ ਵੀ ਭਾਜੀ ਆ ਨਹੀਂ ਰਹੀ ਕੋਈ ਸੋਰਸ ਨਹੀਂ ਹੈਗੇ ਪੈਸੇ ਨਹੀਂ ਹੈਗੇ ਜਿਹੜੀ ਨਵੀਂ ਕੰਪਨੀ ਆ ਰਹੀ ਹੈ ਕਿਹਾ ਜਾ ਰਿਹਾ ਕਿ ਪਹਿਲਾਂ ਦਿੱਲੀ ਸਰਕਾਰ ਦੇ ਵਿੱਚ ਉਹ ਕੰਪਨੀ ਦੇ ਨਾਲ ਕੋਈ ਟਾਈਫਸੀ ਲੱਜ ਪਹਿਲਾਂ ਸੀਗੀ ਆਮ ਆਦੀ ਪਾਰਟੀ ਸਰਕਾਰ ਉਹ ਹੀ ਕੰਪਨੀ ਇੱਥੇ ਹੈ ਨਾ ਚਲੋ ਖੈਰ ਮੈਨੂੰ ਇਹ ਨਹੀਂ ਪਤਾ ਇਹ ਤੁਹਾਨੂੰ ਪਤਾ ਹੋ ਸਕਦਾ ਜਦੋਂ ਤੁਹਾਨੂੰ ਪਹਿਲਾਂ ਪਤਾ ਕੰਪਨੀ ਆਊਗੀ ਉਹ ਕੀ ਕਰੂਗੀ ਕੀ ਨਹੀਂ ਕਰੂਗੀ ਉਹਨੂੰ ਵੀ ਪੈਸਾ ਮੁੜ ਕੇ ਦੇਣਗੇ ਕਿ ਨਹੀਂ ਦੇਣਗੇ ਕਿ ਫੇਰ ਤੁਹਾਨੂੰ ਬਹੁਤ ਜਲਦੀ ਤੁਹੇ ਬਹੁਤ 4 ਸਾਲ ਨੂੰ ਯਾਰ ਬਹੁਤ ਜਲਦੀਆਂ ਦੇ 4 ਸਾਲ ਲੋਕਾਂ ਨੂੰ ਰਵਾ ਕੇ ਅੱਜ ਕੰਪਨੀ ਆ ਰਹੀ ਆ ਵੀ ਕਦੋਂ ਦੀ ਰਹੀ ਆ 3 ਮਹੀਨੇ ਤੋਂ ਸੁਣਦੇ ਆ ਆ ਰਹੀ ਆ 3 ਮਹੀਨੇ ਤੋਂ ਸੁਣਦੇ ਭਾ ਆ ਨਹੀਂ ਰਹੀ ਤੇ ਇਧਰ ਚੇਅਰਮੈਨਾਂ ਦਾ ਮੈਂ 3 ਮਹੀਨੇ ਤੋਂ ਚਿੰਤਤ ਸੀ ਮੈਂ ਕਿ ਨਿਆਣੇ ਤੇਰੇ ਬਿਮਾਰ ਹੁੰਦੇ ਤਾਂ ਤੂੰ ਅੱਧੇ ਘੰਟੇ ਦਾ ਹਸਪੀਟਲ ਲੈ ਕੇ ਜਾਂਦਾ ਨਿਆਣੇ ਲੋਕਾਂ ਦੇ ਬਿਮਾਰ ਸੀ ਬਜ਼ੁਰਗ ਲੋਕਾਂ ਦੇ ਬਿਮਾਰ ਸੀ ਮਾਸਕ ਦੂਜਿਆਂ ਦੇ ਬਜ਼ੁਰਗਾਂ ਨੇ ਪਾਇਆ ਜਿਹੜੇ ਆਲੇ-ਦੁਆਲੇ ਰਹਿੰਦੇ ਆ ਹੋਟਲਾਂ 'ਚ ਉਹ ਰਹਿਣ ਨੂੰ ਮਜਬੂਰ ਆ ਪੋਟਲਾ ਜੋ ਰਹਿਣ ਨੂੰ ਮਜਬੂਰ ਆ ਜਿਹੜੇ ਆਲੇ ਦੁਆਲੇ ਰਹਿੰਦੇ ਆ ਹੈ ਇਹ ਲੱਗੇ ਰਹਿੰਦਾ ਹੋਵੇ ਇਹਨੂੰ ਫੇਰ ਪਤਾ ਹੋਵੇ ਬੰਦਾ ਉੱਥੇ ਬੇਹੋਸ਼ ਹੋ ਗਿਆ ਬਜ਼ੁਰਗ ਉਹਦਾ ਸਿਰ ਪਾੜ ਗਿਆ ਪਤਾ ਨਹੀਂ 8 ਟਾਂਕੇ ਲੱਗੇ ਜੋ ਮੱਕੜ ਉਹਦਾ ਡਾਕਟਰ ਆਇਆ ਉਹਨਾਂ ਨਾਲ ਗੱਲ ਕਰਕੇ ਗਿਆ ਸਰਪਾਲ ਸਿੰਘ ਐਮਪੀ ਦਾ ਬੇਟਾ ਆ ਦੱਸੋ ਸਰਦਾਰ ਕਰਪਾਲ ਸਿੰਘ ਐਮਪੀ ਦਾ ਬੇਟਾ ਧੂਏਂ ਚ ਬੇਹੋਸ਼ ਹੋ ਕੇ ਡਿੱਗ ਪਿਆ 10 ਟਾਂਕੇ ਕਿਹਦੀ ਜ਼ਿੰਮੇਵਾਰੀ ਹੈ ਕੀ ਦੀ ਜ਼ਿੰਮੇਵਾਰੀ ਹੈ ਦੱਸੋ ਇਹ ਪੁੱਛੋ ਨਾ ਨੂੰ ਜਾ ਕੇ ਲੇਕਿ ਜੋਸ਼ੀ ਦਾ ਕਿਦਾਂ ਤੇ ਵੀ ਪ੍ਰੋਟੈਸਟ ਦਾ ਗੱਲ ਹੋਣ ਤੋਂ ਬਾਅਦ ਸਫਾਈ ਹੋਣੀ ਸ਼ੁਰੂ ਹੋ ਗਈ ਕੀ ਲੱਗਦਾ ਜਗਾਉਣ ਵਾਸਤੇ ਹੁਣ ਪ੍ਰੋਟੈਸਟ ਕਰਨੀ ਚਾਹੀਦੀ ਇਹ ਦੇਖੋ ਕਿਉਂ ਨਹੀਂ ਜਗਾਵਾਂਗੇ ਜੇ ਇਹਨਾਂ ਨੇ 4 ਸਾਲ ਨਹੀਂ ਕੀਤਾ ਹੁਣ ਕਰਵਾਵਾਂਗੇ ਇਹਨਾਂ ਕੋਈ ਗੱਲ ਚੰਗੂੜ ਦੇ ਕੇ ਕਰਾਵਾਂਗੇ ਆਫਿਸ ਨਾਲੋਂ ਅਪਰ ਰਿਕਵੈਸਟ ਕੀਤੀ ਆ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਤੁਸੀਂ ਹੈੱਡ ਜੇ ਜ਼ਿਲ੍ਹੇ ਦੇ ਤੁਸੀਂ ਇਹਨਾਂ ਨੂੰ ਬੁਲਾਓ ਇਹਨਾਂ ਨੂੰ ਪੁੱਛੋ ਕੀ ਪ੍ਰੋਬਲਮ ਆ ਇਹਨਾਂ ਦੀ ਪ੍ਰੋਬਲਮ ਸੋਲਵ ਕਰੋ ਇਹ ਗੁਰੂ ਨਗਰੀ ਆ ਤੁਸੀਂ ਨਵੇਂ ਆਏ ਜੇ ਤੁਸੀਂ ਕੁਝ ਕਰਕੇ ਦਿਖਾਓ ਉਹਨਾਂ ਨੇ ਬੜੀ ਪੋਲਾਈਟਲੀ ਡੀ ਸਾਹਿਬ ਨੇ ਗੱਲ ਸੁਣੀ ਆ ਤੇ ਉਹਨਾਂ ਨੇ ਕਿਹਾ ਮੈਨਾਂ ਨੂੰ ਬੁਲਾਉਣਾ ਵਾ ਜੋ ਸਰ ਮੇਰ ਦੀ ਕਾਰਗੁਜ਼ਾਰੀ ਜਤਿੰਦਰ ਸਿੰਘ ਮੋਤੀਪਾੜੀ ਜਿਹੜੀ ਕਾਂਗਰਸ ਦੇ ਵਿੱਚ ਵੀ ਰਹੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਚਲੇ ਗਏ ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇ ਦੋ ਪੂਰਾ ਦਿਨ ਤੇ ਆਰ ਫੈਸਟੀਵਲ ਜਿਹੜਾ ਉਹ ਕੂੜੇ ਦੇ ਢੇਰ ਚੋਂ ਨਿਕਲੇ ਆ ਤੋ ਤੋਹੀ ਵੇਖ ਲਈਏ ਫਿਰ ਤਾਂ ਇਹ ਆਪੀ ਆਪੇ ਦਾਸਤੀ ਕਰਕੇ ਜਾ ਰਹੀ ਐ ਇਹੀ ਕਰਕੇ ਜਾ ਰਹੀ ਐ ਪੂਰਾ ਜੇ ਫੈਸਟੀਵਲ ਕੂੜੇ ਦੇ ਢੇਰ ਚ ਨਿਕਲਿਆ ਤੇ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੀ ਆ ਫਿਰ ਹੈ ਗੱਲ ਐ 88 ਫੁੱਟ ਕਾਰਪੋਰੇਸ਼ਨ ਚ ਐ ਇਹਦੇ ਡਰੈਸ ਦਾ ਏਰੀਆ ਠੀਕ ਐ 88 ਫੁੱਟ ਕਾਰਪੋਰੇਸ਼ਨ ਚ ਐ 88 ਫੁੱਟ ਤੇ ਵੀ ਕਿਸੇ ਨੇ ਵੀਡੀਓ ਪਾਈ ਐ ਕੱਲ ਇਹੀ ਹਾਲ ਐ ਕਿਸੇ ਪਾਸੇ ਸਾਹ ਨਹੀਂ ਲਿਆ ਜਾ ਰਿਆ ਇੰਨਾ ਜਰੀਲਾ ਤੇ ਹੁਣ ਇਹਨਾਂ ਨੇ ਜੋ ਕੀਤਾ ਡਰੈਸ ਵਾਲਿਆਂ ਨੇ ਜਿਹੜਾ ਆਂਦਾ ਹੀ ਇੰਨਾ ਟੈਂਡਰ ਲੱਗ ਗਿਆ ਆ ਹੋ ਗਿਆ ਫਲਾਣਾ ਹੋ ਗਿਆ ਤੇ ਉਹਨਾਂ ਨੇ ਕੂੜਾ ਇੱਕ ਤੇ ਟੋਏ ਪੁੱਟੇ ਉਥੋਂ ਮਿੱਟੀ ਕੱਢੀ ਅੱਧੇ ਕੂੜੇ ਦੇ ਮਿੱਟੀ ਪਾ ਦਿੱਤੀ ਬਾਕੀ ਇਹਨਾਂ ਨੇ ਪੱਧਰਾ ਕਰਕੇ ਤੇ ਕੁਝ ਕੂੜਾ ਉਹਨਾਂ ਟੋਏਾਂ ਦੇ ਵਿੱਚ ਹੀ ਪਾ ਦਿੱਤਾ ਇਹ ਹੋਰ ਮਾੜਾ ਤੁਸੀਂ ਕਿਸੇ ਟੈਕਨੀਕਲ ਬੰਦਿਆਂ ਨੂੰ ਪੁੱਛੋ ਜਿਹੜੇ ਪੋਲਿਊਸ਼ਨ ਨਾਲ ਡੀਲ ਕਰਦੇ ਆ ਉਹਨਾਂ ਨੂੰ ਪੁੱਛੋ ਵੀ ਇਹ ਗੈਸਾਂ ਜਿਹੜੀਆਂ ਨਿਕਲਨੀਆਂ ਥੱਲੇੋਂ ਉਹ ਹੋਰ ਜ਼ਰੀਲੀਆਂ ਹੋਰ ਮਾੜੀਆਂ ਹਵਾ 'ਚ ਰਲਨੀਆਂ ਇਹਨਾਂ ਨੇ ਹੋਰ ਲੋਕਾਂ ਨੂੰ ਬਿਮਾਰ ਕਰਨਾ ਇਸ ਕਰਕੇ ਇਹ ਗੁਰੂ ਦੀ ਨਗਰੀ ਤੇ ਤਰਸਖਾਓ ਇਹ ਸਰਕਾਰ ਵਾਲਿਓ ਭਾਵੇਂ ਥਾਲੀਵਾਲ ਹੋਵੇ ਜਿਹਨੂੰ ਕੋਈ ਬੋਲਣਾ ਨਹੀਂ ਆਉਂਦਾ ਉਹਨੂੰ ਮੁਖ ਸਪੋਕਸਮੈਨ ਲਾਤਾ ਹੁੰਦਾ 25 ਸਾਲ ਪਹਿਲਾਂ ਦੀ ਇਨਕੁਆਰੀ ਖੋਲੋ ਉਹਨੂੰ ਕਹਾਂ ਮੇਰੀ 25 ਸਾਲ ਪੁਰਾਣੀ ਜਿਹੜੀ ਕੰਪਨੀ ਹੈ ਯਾਰ ਸਰਕਾਰਾਂ ਕਿ ਉਹ ਕਿਹੜੀ ਕੰਪਨੀ ਕੋ ਵਟ ਲਈ ਕੰਪਨੀ ਨੇ ਕਿਹਨੇ ਨੇ ਕੰਟਰੈਕਟ ਰਿਕਮੈਂਡ ਤੇ ਕੈਨਸਲ ਹੋ ਜਾਂਦੇ ਆ ਤੁਹਾਨੂੰ ਪਤਾ ਵਾ ਤੁਸੀਂ ਪਰ ਜੇ ਆ ਵੀ ਉਹਨਾਂ ਨੂੰ ਪੈਸੇ ਦੇ ਹੀ ਜਾਂਦੇ ਹੋ ਹੀ ਚੁੱਕੀ ਜਾਂਦੇ ਜਦੋਂ ਦੇਣਾ ਹੀ ਕੱਖ ਨਹੀਂ ਹੈ ਮੇਰੇ ਟਾਈਮ ਤੇ ਕੋਈ ਮੁਲਾਜ਼ਮ ਵਿਚਾਰਿਆਂ ਦਾ ਕੋਈ ਤਨਖਾਹਾਂ ਵਾਂ ਲੇਟ ਜਾਂ ਕੋਈ ਸੰਦੀ ਮਾੜੀ ਜੀ ਕਾਲ ਕਰ ਦਿੰਦੇ ਉਹਨਾਂ ਨੂੰ ਕਾਰਪੋਰੇਸ਼ਨ ਨੂੰ ਹਲੇ ਕਾਰਪੋਰੇਸ਼ਨ ਦਾ ਮੈਟਰ ਹੁੰਦਾ ਐਕਸਟਰਾ ਪੈਸੇ ਸਰਕਾਰ ਕੋਲ ਲਿਆ ਕੇ ਉਹਨਾਂ ਦੇ ਜਿਹੜੇ ਬੈਨੀਫਿਟ ਦੇ ਦਈਦੇ ਤਨਖਾਹਾਂ ਵਾਸਤੇ ਵੀ ਦੇ ਦਈਦੇ ਇੱਕ ਦਿਨ ਪੁੱਛੋ ਬਿੱਟੇ ਉਹਨਾਂ ਨੂੰ ਜਾਂ ਜੰਨੀਆਂ ਜੂਨੀਅਨਾਂ ਦੇ ਪ੍ਰਧਾਨ ਆ ਇੱਕ ਦਿਨ ਕਦੀ ਧਰਨੇ ਤੇ ਨਹੀਂ ਬੈਣ ਦਿੱਤਾ ਉਹਨਾਂ ਨੂੰ ਹਾਂ ਵੀ ਨਹੀਂ ਨਹੀਂ ਹੋਣ ਦੇਣਾ ਤੁਸੀਂ ਜਾਓ ਕੰਮ ਕਰੋ ਆਪਣਾ ਇਹ ਮੇਰੀ ਜ਼ਿੰਮੇਵਾਰੀ ਇਹ ਜਿਹੜੀ ਕੰਪਨੀ ਹੈ ਨਾ ਇਹਦੇ ਵਾਸਤੇ ਅਡਵਾਂਸ ਜਦੋਂ 17 ਦੀ ਇਲੈਕਸ਼ਨ ਹੋਏ ਉਹਦੇ ਵਿੱਚ ਅਡਵਾਂਸ ਪੈਸੇ ਰੱਖ ਕੇ ਗਿਆ 20 ਕਰੋੜ ਰੁਪਈਆ ਵੀ ਗਾਂਵ ਹੀ ਚੱਲਦਾ ਰਵੇ ਕੰਮ ਉਸੇ ਸਰਕਾਰ ਚੋਂ ਹੁਣ ਉਸ ਤੋਂ ਬਾਅਦ ਵੀ ਜੇ ਇਹਨਾਂ ਨੇ ਮੁੜ ਕੇ ਅਗਲੀਆਂ ਸਰਕਾਰਾਂ ਨੇ ਨਹੀਂ ਕੁਝ ਕੀਤਾ ਤੇ ਉਹਦੇ ਚ ਹੁਣਾਂ ਨਾਲ ਜੋਸ਼ੀ ਨੂੰ 10 ਸਾਲ ਪਹਿਲਾਂ ਵਾਲਿਆਂ ਨਾਲ ਜੋਸ਼ੀ ਨੇ ਜਿਹੜਾ 10 ਸਾਲ ਪਹਿਲਾਂ ਜਿੰਨਾ ਕਿ ਸਵਾਰਿਆ ਮੈਂ ਹੀ ਸਵਾਰਿਆ ਵਾ ਅੰਮ੍ਰਿਤਸਰ ਦਾ ਹਾਲਾਤ ਤੁਹਾਨੂੰ ਪਤਾ ਕੀ ਸੀ ਗੰਦਾ ਨਾਲਾ ਮੈਂ ਤੇ ਮੈਂ ਤੇ ਗੰਦਾ ਨਾਲਾ ਪੂਰ ਕੇ ਮਤਲਬ ਸੀਵਰੇਜ ਵੱਡੇ ਪਾ ਕੇ ਉੱਥੇ ਫੋਰ ਲੇਨ ਬਣਾ ਕੇ ਵਿਚਾਰੇ ਲੋਕਾਂ ਨੂੰ ਨਰਕ ਤੋਂ ਰੰਧਾਵਾ ਸਾਹਿਬ ਆ ਕਿੰਨਾ ਨਰਕ ਸੀ ਭੁਲ ਰਿਆ ਮਨੇਓ ਅੱਜ ਉੱਥੇ ਮਤਲਬ ਸ਼ੋਪਿੰਗ ਪਲਾਜ਼ੇ ਬਣਦੇ ਆ ਕੁੱਠੀਆਂ ਬਣਦੀਆਂ ਸਭ ਕੁਝ ਬੰਦਾ ਪਿਆ ਤੇ ਤੁਸੀਂ ਇਹ ਵੇਖੋ ਵੀ ਆਪਾਂ ਤੇ ਇਹਨੂੰ ਸਵਾਰਿਆ ਨਰਕ ਚੋਂ ਕੱਢਿਆ ਲੋਕਾਂ ਨੂੰ ਸਾਰੀ ਉਮਰ ਨਰਕ ਚ ਲੰਘੀ ਲੋਕਾਂ ਦੀ ਨਰਕੇ ਚੋਂ ਕੱਢਦਾ ਸਾਫ ਸੁਥਰਾ ਕਰਤਾ ਪਲਾਂਟੇਸ਼ਨ ਕਰਤੀ ਕਿੰਨੇ ਘਣੇ ਉੱਥੇ ਪੇੜ ਆ ਉਹ ਸਾਰੀ ਸੜਕ ਦੇ ਕੰਡੇ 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 ਕੂੜੇ ਦਾ ਢੇਰ ਆ ਸਾਰੀ ਤੇ ਸਾਰੀ ਸੜਕ ਤੇ ਜਾ ਵੇਖਿਓ ਇਹਨਾਂ ਨੇ ਨਰਕ ਪਾਤਾ ਇਸ ਕਰਕੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਬੇਸ਼ਰਮੀ ਇਹਨਾਂ ਢੀਠ ਹੋ ਗਿਆ ਅਸਲ ਚ ਤਦ ਕਰਕੇ 10 ਸਾਲ ਪਹਿਲਾਂ ਵਾਲੇ ਬੰਦੇ ਦੱਸੋ ਯਾਰ ਇਹ ਤਾਂ ਸ਼ਰਮ ਵਾਲੀ ਗੱਲ ਆ ਕਿ ਕੂੜਾ ਡੇਲੀ ਮੈਟਰ ਆ ਤੁਸੀਂ 10 ਸਾਲ ਵਾਲੇ ਪੁਰਾਣੇ ਮੰਤਰੀ ਤੇ ਸੁਟਣ ਡੈ ਜੀ ਤੁਸੀਂ ਕੰਪਨੀ ਬਾਗ ਪੁੱਛੋ ਵੀ ਇੱਕ ਪੱਤਾ ਵੀ ਦੇਖਦਾ ਹੈ ਮੇਰੇ ਹੰਦਿਆ ਇੱਕ ਪੱਤਾ ਨਹੀਂ ਰਾਤ ਰਾਤ ਸਪਾਈ ਕਰਾ ਦੇਤੀ ਜਿਵੇਂ ਫੁੱਟਬਾਲ ਤੋਂ ਆਉਂਦੇ ਹੀ 15 ਦਿਨਾਂ ਬਾਅਦ ਹੈ ਲੈ ਸਕਦੇ ਯਾਰੋ ਬਣਾਤਾ ਹੈ ਹੈ ਤੇ ਇਹ ਆ ਵੀ ਹੁਣ ਜੇ ਨਹੀਂ ਇਹਨਾਂ ਕੋਈ ਨਲਾਕੀ ਹੈ ਇਹਨਾਂ ਦੀ ਨਹੀਂ ਇਹਨਾਂ ਕੋ ਸਾਂਭੇ ਜਾਂਦਾ ਤੇ ਆਖਣ ਹੈ ਮੈਂ ਅੱਛਾ ਮੈਂ ਐਂ ਕਰਨ ਮੈਨੂੰ ਦੇ ਦੇਣ ਮੈਂ ਉਤਨਾ ਹੀ ਸੰਭਲਵਾ ਦੇਣਾ ਇਹਨਾਂ ਨੂੰ ਬਿਨਾਂ ਕਿਸੇ ਪੋਸ ਤੋਂ ਮੈਂ ਦੱਸਦਾ ਕਿ ਤਰ੍ਹਾਂ ਕੰਮ ਹੋਣਾ ਉਹ ਕਹਿੰਦੇ ਜੀ ਕਿ ਅਨੇਲ ਰਸੀ ਦਾ ਜੀ ਕੰਮ ਕੀਤਾ ਵਾ ਸਰਕਾਰ ਦੇ ਖਿਲਾਫ ਵੀ ਧਰਨੇ ਲਾਉਂਦੇ ਰਹਿੰਦੇ ਸੀ ਹਾਂ ਤਾਂ ਕੀ ਹੈ ਇਹਨਾਂ ਦੇ ਨਹੀਂ ਲਾਵਾਂਗੇ ਫਿਰ ਆਪਣੀ ਤੇ ਲਾ ਦਿੰਦੇ ਲੋਕਾਂ ਕਰਕੇ ਆਪਣੀ ਸਰਕਾਰ ਦੇ ਮੰਤਰੀ ਹੁੰਦੇ ਜਿਹਨੂੰ ਲੋੜ ਨਹੀਂ ਹੁੰਦੀ ਲਾ ਦਿੰਦਾ ਇਹਨੂੰ ਕੋ ਤੁਸੀਂ ਲਾਓ ਨਾ ਹਾਂ ਅਨੂੰ ਕਹੋ ਜਾਓ ਤੁਸੀਂ ਲਾਓ ਲਾ ਕੇ ਕੰਮ ਕਰਾ ਦਿਓ ਇੰਨੀ ਹਿੰਮਤ ਰੱਖੋ ਲੋਕਾਂ ਵਾਸਤੇ ਸੀ ਲੋਕਾਂ ਵਾਸਤੇ ਹਾਂ ਤੇ ਲੋਕਾਂ ਵਾਸਤੇ ਰਹਿਣਾ ਪੋਸਟ ਪਦ ਮੈਂ ਤੇ ਤੁਹਾਨੂੰ ਪਤਾ ਐ ਜਿਹੜਾ ਐਮਐਲਏ ਬਣਿਆ ਇਨੂੰ ਹਟਾਉਣ ਵਾਸਤੇ ਵੀ ਸੰਕੀ ਬੰਦਾ ਇਹਨੂੰ ਹਟਾਉਣ ਵਾਸਤੇ ਸਰਕਾਰ ਦੇ ਖਿਲਾਫ ਬੈਠ ਗਿਆ। ਹਾਂ ਜੀ। ਸਰਕਾਰ ਦੇ ਖਿਲਾਫ ਮੈਨੂੰ ਪੱਤਰਕਾਰ ਤੁਹਾਡੇ ਰਿਆਂ ਦੇ ਜੇ ਨਾ ਢਾਇਆ ਇਹਨੂੰ ਫਿਰ ਕੀ ਕਰੋਗੇ? ਮੈਂ ਕਿਹਾ ਜੇ ਮੈਂ ਘਰ ਜਾਊਂਗਾ ਜਾਂ ਇਹ ਜਾਊਗਾ ਇੱਕ ਜਣਾ ਜਾਊਗਾ। ਮੈਂ ਤੇ ਆਪਣਾ ਮੈਂ ਤੇ ਕਦੀ ਸੋਚਿਆ ਹੀ ਨਹੀਂ ਕਿ ਮੈਂ ਐਮਐਲਏ ਰਵਾਂ ਨਾ ਰਵਾਂ। ਲੋਕ ਰਾਣੇ ਚਾਹੀਦੇ ਆ। ਲੋਕਾਂ ਦੇ ਨਾਲ ਜਿਹੜੀ ਜ਼ੁਬਾਨ ਕੀਤੀ ਉਹ ਰਾਣੀ ਚਾਹੀਦੀ ਆ। ਲੋਕਾਂ ਵਾਸਤੇ ਜਿਹੜਾ ਸਟੈਂਡ ਲਿਆ ਉਹ ਰਾਣਾ ਚਾਹੀਦਾ। ਪਰ ਮੌਜੂਦਾ ਐਮਐਲਏ ਵੀ ਸਰਕਾਰ ਦੇ ਖਿਲਾਫ ਹੀ ਚੱਲਦੇ ਨੇ। ਲੋਕਾਂ ਦੀ ਗੱਲਾਂ ਕਰਦੇ। ਕਿਰਾਇਆ ਕੀ ਆ ਮੈਂ ਖਿਲਾਫ ਚੱਲਦਾ ਕਿਰਾਾ ਇਹ ਨਾਂ ਮੈਂ ਚਿੱਠੀ ਪਾਤੀ ਮੈਂ ਉੱਥੇ ਬੋਲਿਆ ਮੈਂ ਉੱਥੇ ਬੋਲਿਆ ਕਰਾਇਆ ਕੀ ਬਹੁਤ ਵੱਡੀ ਪਾਵਰ ਹੁੰਦੀ ਐ ਐਮਐਲਏ 2 ਲੱਖ ਦਾ ਨਮਾਇੰਦਾ ਵਾ ਸਵਧਾਨਕ ਪਾਵਰ ਐ ਦੇ ਕੋ ਬਹੁਤ ਕੁਝ ਕਰਾ ਸਕਦਾ ਵੇ ਰੋਚ ਚ ਰਹਿ ਕੇ ਵੀ اپੋਜੀਸ਼ਨ ਵਾਲੇ ਕਰਾ ਲੈਂਦੇ ਆ ਕਰਾਇਆ ਘੱਖ ਨਹੀਂ ਐ ਕੋਈ ਗੱਲ ਕਰੀ ਜਾਂਦਾ ਮੈਨੂੰ ਬਹੁ ਮਿਨਿਸਟਰ ਨਹੀਂ ਬਣਾ ਮੈਨੂੰ ਮੰਤਰੀ ਨਹੀਂ ਬਣਾ ਮੈਨੂੰ ਮੰਤਰੀ ਜਿਹੜਾ ਲੋਕਾਂ ਦੀ ਲੜਾਈ ਲੜੇ ਤੇ ਲੋਕੀ ਆਖਣ ਵੀ ਠੀਕ ਐ ਜਿਹੜਾ ਲੜਾਈ ਆਪਣੀ ਲੜੀ ਜਾਂਦਾ 4 ਸਾਲ ਦਾ ਉਹਨੇ ਕੀ ਕਰਨਾ ਲੋਕਾਂ ਵਾਸਤੇ ਲੜਦਾ ਸਰਕਾਰ ਕਰਦੀ ਲੋਕਾਂ ਵਾਸਤੇ ਲੜਦਾ ਸਰਕਾਰ ਕਰਦੀ ਜਰੂਰ ਕਰਦੀ ਕੰਮ ਆਂਦਾ ਵੀ ਮੈਨੂੰ ਛੱਡੋ ਜੀ ਬਾਕੀ ਮੈਂ ਐਮਐਲਏ ਆ ਨਾ ਮੇਰਾ ਕੰਮ ਕਰੋ ਬਸ ਕਰਦੀ ਸਰਕਾਰ ਵੀ ਕਰਦੀ ਸਰਸਾਵਾਂ ਵੀ ਕਰਦੀਆਂ ਉਹ ਜਿਹੜਾ ਲੜੀ ਆਪਣੇ ਵਾਸਤੇ ਆਂਦਾ ਮੈਨੂੰ ਨਹੀਂ ਆ ਬਣਾਇਆ ਮੈਨੂੰ ਨਹੀਂ ਬਣਾਇਆ ਰੋਂਦੂ ਬੱਚਾ ਤੇ ਕਰਨਾ ਕੀ ਹੈ ਕਹਿੰਨੇ ਉਹਨਾਂ ਕਹੇ ਜਾ ਘਰ ਬਹਿ ਕੇ ਠੀਕ ਹੈ ਸੱਚੀ